ਮਹਾਰਾਜ ਕਹਿੰਦੇ ਜੇ ਮਨ ਨੇ ਬਾਣੀ ਸੁਣੀ ਹੁੰਦੀ ਤੇ ਜਾਣ ਸਾਰ ਤੂੰ ਗੁਟਕਾ ਚੱਕਦਾ ਵੀ ਚਾਹ ਪੀ ਕੇ ਅੱਧਾ ਘੰਟਾ ਬਾਣੀ ਪੜ੍ਹਦੇ ਆ, 10 ਮਿੰਟ ਬਾਣੀ ਪੜ੍ਹਦੇ ਆ, ਦਿਨੇ ਸਮਾਂ ਨਹੀਂ ਮਿਲਿਆ ਸ਼ਾਮ ਨੂੰ ਬਹਿ ਕੇ ਪੜ੍ਹਦੇ ਆ। ਜੇ ਮਨ ਨੇ ਸੁਣੀ ਹੁੰਦੀ, ਮਨ ਤੇ ਚੋਟ ਲੱਗ ਜਾਵੇ ਨਾ ਫਿਰ ਹੀ ਬੰਦਾ ਉਹ ਕੰਮ ਕਰਦਾ। ਪਰ ਤਨ ਸਾਡਾ ਗੁਰੂ ਕੋਲੇ ਹਾਜ਼ਰ ਹੁੰਦਾ, ਬਹੁਤੀ ਵਾਰੀ ਮਨ ਨਹੀਂ ਹਾਜ਼ਰ ਹੁੰਦਾ। ਇਹ ਬਾਬਾ ਕਬੀਰ ਜੀ ਨੇ ਆਪਣੀ ਬਾਣੀ ਵਿੱਚ ਸਾਨੂੰ ਸਮਝਾਉਣ ਦਾ ਯਤਨ ਕੀਤਾ। ਕਹਿੰਦੇ ਮਨ ਏਡਾ ਚਲਾਕ ਹੈ, ਦੇਖੋ ਜੀ ਕਮਾਲ ਦੀ ਗੱਲ ਹੈ, ਮਨ ਏਡਾ ਚਲਾਕ ਹੈ ਆਪਣਾ ਸਾਰਿਆਂ ਦਾ। ਮਨ ਵਿੱਚ ਫੁਰਨਾ ਆਇਆ ਵੀ ਬਾਣੀ ਪੜ੍ਹੀਏ, ਮਨ ਕਹਿੰਦਾ ਚੱਲ ਪਾਠ ਕਰ, ਮਨ ਕਹਿੰਦਾ ਚੱਲ ਗੁਰਦੁਆਰੇ ਚੱਲ। ਮਨ ਏਡਾ ਚਲਾਕ ਹੈ, ਕਹਿੰਦਾ ਚੱਲ ਕੋਈ ਨਹੀਂ ਗੁਟਕਾ ਚੱਕ ਲਾ, ਪਾਠ ਕਰ ਲਾ, ਰੋਕਦਾ ਥੋੜਾ। ਮਨ ਨੇ ਮੈਸੇਜ ਦਿੱਤਾ, ਬੰਦੇ ਨੇ ਗੁਟਕਾ ਚੁੱਕਿਆ, ਇੱਕ ਓੰਕਾਰ ਸਤਨਾਮ ਪੜ੍ਹਦਿਆਂ ਪੜ੍ਹਦਿਆਂ ਦਾ ਜੀਭ ਨੂੰ ਬਾਣੀ ਪੜ੍ਹਨ ਲਾਤਾ, ਆਪ ਕਿਤੇ ਹੋਰ ਹੀ ਭੱਜ ਜਾਂਦਾ ਹੈ। ਬੋਲੋ ਸਤਨਾਮ ਹੁੰਦਾ ਕਿ ਨਹੀਂ ਹੁੰਦਾ? ਮਨ ਜੀਭ ਨੂੰ ਕਹਿੰਦਾ ਤੂੰ ਚੱਲ ਬਾਣੀ ਪੜ੍ਹ ਲਾ, ਕੋਈ ਗੱਲ ਨਹੀਂ, ਆਪ ਕਿਤੇ ਭੱਜ ਜਾਂਦਾ ਵਿੱਚੋਂ, ਗੈਰ ਹਾਜ਼ਰ ਹੋ ਜਾਂਦਾ। ਕਿਉਂਕਿ ਹਾਜ਼ਰੀ ਲੱਗਦੀ ਮਨ ਦੀ ਹੈ। ਜਿੱਦੇ ਮਨ ਵਿੱਚ ਰਹਿਣ ਲੱਗ ਗਿਆ, ਬਾਣੀ ਦੇ ਵਿੱਚ ਮਨ ਰਹਿਣ ਲੱਗ ਗਿਆ ਸਾਡਾ, ਫਿਰ ਸੱਚ ਜਾਣਿਓ 20 ਮਿੰਟ ਪਾਠ ਕਰਿਆ ਵੀ 20 ਘੰਟਿਆਂ ਜਿੰਨਾ ਅਸਰ ਕਰੂਗਾ। ਇਹ ਗਹਿਰਾ ਨੁਕਤਾ ਹੈ। ਸਾਰੀ ਜ਼ਿੰਦਗੀ ਬਾਣੀ ਮਨੁੱਖ ਪੜ੍ਹਦਾ, ਪਰ ਮਨ ਭੱਜ ਜਾਂਦਾ ਵਿੱਚ। ਇਹਨੂੰ ਬਿਠਾਉਣਾ ਪੈਣਾ ਸਾਨੂੰ, ਇਹਨੂੰ ਬਿਠਾਉਣ ਦੀ ਆਦਤ ਪਾਈਏ। ਜਿਵੇਂ ਛੋਟੇ ਛੋਟੇ ਬੱਚਿਆਂ ਨੂੰ ਆਂਗਣਵਾੜੀ 'ਚ ਲੈ ਕੇ ਜਾਂਦੇ ਆ ਨਾ ਮਾਂ ਬਾਪ, ਉਹਨਾਂ ਨੂੰ ਪੁੱਛੀਏ ਵੀ ਇਹਨਾਂ ਨੂੰ ਕਿਹੜਾ ਕੁਛ ਆਉਂਦਾ? ਕਹਿੰਦੇ ਆਉਂਦਾ ਤਾਂ ਕੁਛ ਨਹੀਂ, ਚਲੋ ਬਹਿਣ ਹੀ ਸਿੱਖ ਜਾਣਗੇ। ਬੋਲੋ ਸਤਨਾਮ। ਵੀ ਬਹਿਣ ਹੀ ਸਿੱਖ ਜਾਣ, ਸਾਨੂੰ ਪਤਾ ਵੀ ਬਹਿਣ ਸਿੱਖ ਕੇ ਹੌਲੀ ਹੌਲੀ ਸੁਣਨ ਸਿੱਖ ਜਾਣਗੇ। ਅੱਜ ਸਾਨੂੰ ਗੁਰੂ ਕੋਲੇ ਸਰੀਰ ਕਰਕੇ ਬਹਿਣਾ ਆ ਗਿਆ। ਮਹਾਰਾਜ ਕਹਿੰਦੇ ਮਨ ਨੂੰ ਵੀ ਇੱਥੇ ਬਿਠਾ, ਜੇ ਮਨ ਬਹਿ ਗਿਆ ਗੱਲ ਬਣ ਜਾਣੀ ਹੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿਹੜਾ ਕਾਰਜ ਰਾਸ ਕਰਨਾ ਜੀ ਆਪਾਂ? ਆ ਜ਼ਿੰਦਗੀ ਦਾ ਕਾਰਜ। ਬਹੁਤ ਵਾਰੀ ਨਾ ਅਸੀਂ ਗੁਰੂ ਕੋਲੇ ਅਰਦਾਸ ਕਰਦੇ ਹਾਂ, ਮਹਾਰਾਜ ਸਾਡੇ ਘਰੇ ਵਿਆਹ ਕਾਰਜ ਰਾਸ ਕਰੋ। ਮਹਾਰਾਜ ਕਰਦੇ ਆ ਰਾਸ ਉਹ ਵੀ। ਅੱਛਾ ਵਿਆਹ ਵਾਲਾ ਕਾਰਜ ਰਾਸ ਹੋ ਗਿਆ, ਉਦੋਂ ਬਾਅਦ ਮੁੱਕ ਗਿਆ ਕੰਮ। ਮਹਾਰਾਜ ਕੋਠੀ ਬਣਾਉਣੀ ਆ, ਕਾਰਜ ਰਾਸ ਕਰੋ। ਮਹਾਰਾਜ ਕਹਿੰਦੇ ਹੋ ਗਿਆ। ਜ਼ਿੰਦਗੀ 'ਚ ਘਰ ਇੱਕ ਵਾਰੀ ਬਣਾਉਂਦਾ ਬੰਦਾ, ਬੱਚਿਆਂ ਦੇ ਵਿਆਹ ਇੱਕ ਜਾਂ ਦੋ ਵਾਰ ਕਰਦਾ, ਬਸ ਫਿਰ ਉਦੋਂ ਬਾਅਦ ਤਾਂ ਲੋੜ ਹੀ ਨਹੀਂ ਅਰਦਾਸ ਕਰਨ ਦੀ ਨਾ ਵੀ ਕਾਰਜ ਰਾਸ ਕਰੋ, ਨਹੀਂ ਰੋਜ਼ ਕਰਨੀ ਆ। ਮਹਾਰਾਜ ਆਹ ਜ਼ਿੰਦਗੀ ਦਾ ਕਾਰਜ ਰਾਸ ਕਰੋ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਪਰਮੇਸ਼ਰ ਨੂੰ ਮਿਲਣ ਦਾ ਮੇਰਾ ਕਾਰਜ ਆ, ਮਹਾਰਾਜ ਇਹ ਵੀ ਰਾਸ ਕਰੋ। ਮੈਂ ਜਿਉਂਦੇ ਜੀ ਮਿਲਣਾ, ਮਰਨ ਤੋਂ ਬਾਅਦ ਮੇਰੀ ਕੋਈ ਅਰਦਾਸ ਕਰੇ ਭਾਵੇਂ ਨਾ ਕਰੇ, ਇੱਥੇ ਖੜੀ ਹੋਵੇ ਤੁਹਾਡੀ ਸੁਰਤ।
ਇੱਥੇ ਬੰਦੇ ਦੀ ਮੌਤ ਹੋ ਜਾਵੇ ਨਾ, ਮੇਰੇ ਵਰਗੇ ਤੋਂ ਨਾ ਮਾੜਾ ਮੋਟਾ ਇੱਧਰ ਉੱਧਰ ਹੋ ਜੇ, ਕਹਿੰਦੇ ਬਾਬੇ ਨੇ ਅਰਦਾਸ ਹੀ ਨਹੀਂ ਕੀਤੀ। ਬਾਣੀ 'ਚ ਕੋਈ ਇਦਾਂ ਦਾ ਸ਼ਬਦ ਨਹੀਂ ਲਿਖਿਆ ਵੀ ਤੁਸੀਂ ਦੁਨੀਆ ਛੱਡ ਜਾਓਗੇ, ਤੁਹਾਡੀ ਜਾਂ ਸਾਡੀ ਕੀਤੀ ਅਰਦਾਸ ਨਾਲ ਤੁਸੀਂ ਸੱਚਖੰਡ ਪਹੁੰਚ ਜਾਓਗੇ। ਮਹਾਰਾਜ ਕਹਿੰਦੇ ਆਪੇ ਕਰ, ਜਿਉਂਦੇ ਜੀ ਸੱਚਖੰਡ ਵਿੱਚ ਰਹਿ, ਜਿਉਂਦੇ ਜੀ ਪਰਮੇਸ਼ਰ ਵਿੱਚ ਰਹਿ। ਉਹ ਤੇ ਸਾਡਾ ਵਿਧੀ ਵਿਧਾਨ ਗੁਰਮਤਿ ਅਨੁਸਾਰ ਬਣਿਆ, ਉਹ ਅਰਦਾਸ ਅਸੀਂ ਕਰਦੇ ਹਾਂ ਤੇ ਕਰਨੀ ਚਾਹੀਦੀ ਹੈ। ਇਹ ਭੁਲੇਖਾ ਨਾ ਖਾ ਜਿਓ ਵੀ ਸਾਰੀ ਜ਼ਿੰਦਗੀ ਬੰਦਾ ਮਾੜੇ ਕੰਮ ਕਰਦਾ ਰਵੇ ਤੇ ਫਿਰ ਸਾਡੇ ਕੀਤਿਆਂ ਉਹ ਬੰਦੇ ਦੇ ਕਰਮ ਕੱਟੇ ਜਾਣਗੇ। ਨਹੀਂ, ਇਹ ਨਹੀਂ ਹੋਣਾ, ਇਹ ਸਾਨੂੰ ਭੁਗਤਣਾ ਪੈਣਾ। ਐਸੇ ਜਨਮ ਵਿੱਚ ਬੰਦਾ ਭੁਗਤ ਲੈਂਦਾ। ਚਲੋ ਖੈਰ, ਬਾਬਾ ਕਬੀਰ ਜੀ ਕਹਿੰਦੇ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਹਿੰਦੇ ਜਿਵੇਂ ਦੀ ਸੰਗਤ ਮਿਲਦੀ ਹੈ ਉਵੇਂ ਦਾ ਫਲ ਇਹ ਪ੍ਰਾਪਤ ਕਰਦਾ। ਆਪਾਂ ਪਹਿਲਾਂ ਵੀ ਸਮਝਿਆ ਸੀ ਵੀ ਹਾਜ਼ਰੀ ਮਨ ਦੀ ਲੱਗਦੀ ਹੈ।